ਚੱਲ ਪਈ ਮੋਟਰ ਬਈ। ਲਓ ਵੀ ਮੋਟਰ ਚਲਾਤੀ ਆਪਾਂ। ਟਾਈਮ ਤਾਂ ਹੈਗਾ ਤਾਂ ਸਾਢੇ ਪੰਜ ਦਾ ਸੁਬਾਹ ਦਾ, ਤੇ ਇਹ ਆਈ ਆ ਵਾਧੂ ਸਪਲਾਈ। ਰਾਤ ਨੂੰ ਮੋਟਰ ਸੀਗੀ ਬੰਦ। ਆਹ ਆਪਣਾ ਬਈ ਬਿਜਾਈ ਵਾਲਾ ਝੋਨਾ, ਆਹ ਮੂਹਰੋਂ ਮੋਟਰ ਬੋਰ ਪਾਉਂਦੀ ਆ। ਤੇ ਇੱਕ ਇੱਥੇ ਸੀਗੀ ਮੁਰਕ, ਮੁਰਕ ਤੇ ਆਪਾਂ ਸਪਰੇਅ ਕੀਤੀ ਆ, ਉਹ ਮਰ ਗਈ। ਬਾਕੀ ਆਹ ਵੇਖੋ ਹੈਗੇ ਨਾ ਉਰੀ, ਇਹ ਵੀ ਬਿਜਾਈ ਵਾਲਾ ਝੋਨਾ। ਆਹ ਮੁਰਕ ਜਿਵੇਂ ਇੱਥੇ ਵੀ ਖੜੀ ਖਾਲ 'ਚ, ਇਹ ਮੁਰਕ ਬਈ ਗੰਢਾਂ ਵਾਲੀ ਆ, ਇਹ ਪੱਟ ਕੇ ਨਹੀਂ ਮਰਦੀ, ਇਹ ਸਪਰੇਅ ਨਾਲ ਹੀ ਹੁੰਦਾ ਕੰਟਰੋਲ ਇਹਦਾ, ਪੱਟੇ ਤੇ ਤਾਂ ਇਹ ਜ਼ਿਆਦਾ ਹੁੰਦੀ ਆ। ਹੁਣ ਆਪਾਂ ਛੱਡਾਂਗੇ ਬਾਸਮਤੀ ਜਿਹੜਾ ਪਿੱਛੋਂ ਲਾਇਆ, ਤੇ ਉਸ ਤੋਂ ਬਾਅਦ ਇੱਥੇ ਮੋੜ ਦੇਣੀ ਆਪਾਂ ਇਹ। ਆਹ ਆਪਣਾ ਬਈ ਗੇਤਾ ਝੋਨਾ। ਤੇ ਅੱਜ ਆਪਾਂ ਪਾਉਣੀ ਹੈ ਰੇਹ ਬਾਸਮਤੀ ਜਿਹੜਾ ਪਿੱਛੋਂ ਲਾਇਆ ਉਹਦੇ 'ਚ, ਬਾਕੀ ਸਾਰੇ ਤੇ ਖਤਮ ਹੋ ਗਈ, ਜਾਂ ਜਿਹੜਾ ਛੱਬੀ ਰਹਿੰਦਾ ਉਹਦੀ ਰਹਿੰਦੀ ਹੈ। ਪੁਰਾਣਾ ਖਾਲਾ ਚਾਰ ਇੰਚੀ। ਤੇ ਪਰ ਬਾਈ ਇੱਕ ਗੱਲ ਜ਼ਰੂਰ ਆ, ਜਿਹੜੇ ਨਵੇਂ ਖਾਲੇ ਬਣੇ ਆ ਨਾ ਅੱਜ ਤੋਂ ਸੱਤ ਅੱਠ ਦਸ ਸਾਲ ਪਹਿਲਾਂ ਨੌ ਇੰਚੀ ਖਾਲੇ ਬਣੇ ਆ ਹਨਾ ਬਈ, ਐਡੇ ਨਿਕੰਮੇ ਖਾਲੇ ਬਣੇ ਆ। ਹੁਣ ਜਿਵੇਂ ਆਹ ਖਾਲਾ, ਇਹਦੇ ਮਾੜੀ ਮੋਟੀ ਲੀਕਿੰਗ ਆ, ਹੋਰ ਕਿਤੋਂ ਕੋਈ ਕੁਛ ਨਹੀਂ ਇਹੋ ਜਿਹਾ। ਉਹ ਤਾਂ ਸਾਰਾ ਹੀ ਲੀਕ ਕਰੀ ਜਾਂਦਾ, ਸਾਰਾ ਹੀ ਨੌ ਇੰਚ ਸਾਰਾ ਹੀ ਥੱਲਿਓਂ ਲੀਕ ਕਰੀ ਜਾਂਦਾ, ਇਹੋ ਜਿਹਾ ਹਾਲ ਆ ਉਹਦੇ। ਆਹ ਹਜੇ ਪੁਰਾਣੇ ਆ, ਇਹ ਬਣਿਆ ਨੂੰ ਪਤਾ ਨਹੀਂ ਕਿੰਨੇ ਸਾਲ ਹੋ ਗਏ ਹੋਣਗੇ, ਇਹ ਅੱਸੀ ਉੱਸੀ ਦੇ ਬਣੇ ਹੋਣਗੇ ਮੇਰੇ ਹਿਸਾਬ 'ਚ ਤਾਂ, ਤੁਸੀਂ ਆਪ ਲਾ ਲਓ ਪੰਜਾਹ ਸਾਲਾਂ ਦੇ ਆਸੇ ਪਾਸੇ ਹੋ ਗਿਆ। ਉਹਦਾ ਦੂਜੇ ਕੁ ਸਾਲ ਹੀ ਬਸ ਹੋ ਗਿਆ ਇਹ ਕੰਮ ਉਹਨਾਂ ਦਾ। ਉਹਨਾਂ ਦਾ ਕਿਹੜਾ ਥਾਂ ਹੈ ਜਿੱਥੋਂ ਲੀਕ ਨਹੀਂ ਥੱਲਿਓਂ।
ਲਓ ਵੀ ਖਿਲਾਰਨ ਲੱਗ ਗਏ ਰੇ। ਇੱਧਰ ਮੱਥੇ ਤੇ ਘੱਟ ਪਾਉਣੀ ਸੀ ਪਈ ਵਾਲੇ ਪਾਸੇ ਤਾਂ, ਖੋਬਾ ਕਰਕੇ ਤਾਂ ਦੋਵਾਂ ਬੰਤੇ ਚ ਲਿਆਉਣਾ ਇਹਨੂੰ। ਪਾਣੀ ਮੁੜਿਆ ਆਉਂਦਾ ਲੱਗਦਾ ਵਾਣ ਚੋਂ, ਕਿੰਨਾ ਸੋਹਣਾ ਲੱਗਦਾ ਪਾਣੀ ਖਾਲ ਚ। ਆ ਮੁੜਿਆ ਆਉਂਦਾ ਵਾਣ ਚੋਂ ਪਾਣੀ ਵੀ ਪੁੱਠਾ, ਲਾਈਟ ਗਈ ਤੇ ਆਪਾਂ ਬੰਨੀਏ ਇਹ। ਚੱਲਰ ਗਏ।
ਆ ਨਾ ਇੱਕ ਵਾਹ ਚੱਕਣ ਵਾਲੀ ਇਹਦੀ ਹਨਾ।
ਕਿਵੇਂ?
ਭਲਾ ਉਹ ਕਿਆਰੇ ਦੀ ਚੱਕਦੇ, ਭਲਾ ਇਹ ਚੋਂ ਚੱਕਦੇ।
ਕਿਵੇਂ?
ਇੱਕ ਵਾਹ ਆ ਕਿੱਲੇ ਚਾਰ ਕਨਾਲ ਸਿੱਟੀ ਆ ਉਹ।
ਉਹਦੇ ਚ? ਹਾਂ, ਇੱਕ ਤਾਂ ਇਹਦੇ ਚ ਚੱਕ ਕੇ ਸਿੱਟੀ ਜੇ ਤੇ ਇੱਕ ਆ ਦੋ ਕਿੱਲਿਆਂ ਥੋੜੀ ਲਿਆ ਗਿਆ ਕਿੱਲੇ ਤੇ ਤਿੰਨੇ ਇੱਕੋ ਜਿਹੇ ਹੋ ਜਾਣਗੇ। ਹੂੰ।
ਇਹ ਕਿੱਥੇ ਰੱਖਦਾ?
ਝੋਲੀ ਧੋ ਧੋ ਕੇ ਨਾ ਇੱਥੋਂ, ਨਾਲੇ ਧੋਲਾ ਝੋਲੀ ਤੇ ਨਾਲੇ ਹੱਥ ਧੋਲਾ ਆਪਦੇ। ਅਮਰੂਦ ਤਾਂ ਕਰ ਲੱਗ ਪਏ ਕਰਨ ਤੇ ਪਰ ਸਪਰੇਅ ਕੀਤੀ ਹੈ।
ਇਹ ਕਿੱਥੇ ਜਾਂਦੇ ਫਿਰ ਅੱਜ?
ਹੈਂ?
ਇਹ ਇੱਥੇ ਮੁੜਿਆ ਫਿਰ।
ਇਹ ਆਏ ਸੀ ਮੋਟਰ ਛੱਡਣਾ ਤੇ ਉਹ ਲਾਈਟ ਹੀ ਜਾਵੜੀ ਨੌ ਵਜੇ। ਸਵਾਰ ਕੇ ਧੋ ਦੇ ਪਾਣੀ ਪਾ ਕੇ ਵਿੱਚ।
ਨੌ ਵਜੇ ਭੱਜ ਗਈ ਹੈ।
ਹੂੰ, ਸਵਾਰ ਚੱਕ ਚੱਕ ਚੌਂਡੀ ਜਾਵੇ ਪਾਣੀ।
ਇਹ ਸੀ ਜਗਾੜ।
ਉਧਰ ਆ ਪਰਲੇ ਪਾਸੇ, ਉਹ ਤਾਂ ਐਂ ਦੀ ਆ ਜਾ ਆ ਡਾਣੇ ਦੇ ਥੱਲੇ ਦੀ। ਮੈਂ ਉਹ ਕਿਰੇ ਦਾ ਮਿੱਟੀ ਗੱਟਾ ਖੈ ਫੇਰ ਲਾ ਦਾਂਗੇ ਕਿਰਾ, ਇਹਦੇ ਚ ਪਾਣੀ ਪਈ ਜਾਂਦਾ ਇੱਧਰ। ਮੈਂ ਖਾਲ ਜਿਹਾ ਪੈ ਜਾਂਦੀ ਏ, ਭਰ ਜੂਏ ਸਵਾਰ ਕੇ।
ਭੈਣ ਚੋ ਨਹੀਂ ਰਿਹਾ ਜਾਂਦਾ ਉਹਦੇ ਹੱਥ ਜਿਹਾ ਮਾਰਿਆ ਤੇ ਭੈਣ ਚੋ ਪੋਲਾ ਜਿਹਾ ਦੇ ਹੱਥ ਤੋੜ ਲੈਂਦਾ।
ਅਮਰੂਦ।
ਨਾਲੇ ਕੱਲ ਸਪਰੇਅ ਕੀਤੀ।
ਹੂੰ
ਨਹੀਂ ਰਹੀ ਹੁਣ ਰਿਹਾ ਜਾਂਦਾ ਬੰਦੇ ਦਾ।
ਹੂੰ ਕਿੱਥੇ ਯਾਰ ਬਈ ਜਦ ਜੇ ਕਿ ਨਹੀਂ ਇਹਨਾਂ ਤੇ ਮਾਰਤੀ ਸੀ।
ਸਾਰੇ ਨਵਾ ਤੇ
ਵਧੀਆ ਕੀਤਾ ਯਾਰ।
ਉਹਨੂੰ ਹੀ ਨਵਾ ਕੇ ਆਇਆ ਸੀਗਾ।
ਇੱਕ ਆਪਾਂ ਨਾ ਹਫ਼ਤੇ ਨੂੰ ਫੇਰ ਕਰਾਂਗੇ,
ਹੂੰ
ਚੰਗਾ।
ਕਰੇ ਪਈ ਆਪਣੀ ਇੱਥੇ ਇਹਦੇ ਨਾਲ ਧੋ ਲਈ ਕਿ ਡਰਮ ਲਿਆ ਕੇ
ਫਿਰ ਇਹ ਉੱਥੇ ਰੱਖ ਕੇ ਆਉਣੀ ਪਊਗੀ ਨਾ, ਇਹ
ਇਹ ਲਿਆਵਾਂਗੇ ਮੌਕੇ ਤੇ।
ਰੇ ਅੰਦਰ ਰੱਖ ਕੇ ਆਉਣੀ ਪਊਗੀ। ਹਾਂ, ਉੱਥੇ ਪਾਣੀ ਪਈ ਜਾਂਦਾ ਇਹਦੇ 'ਚ। ਆ ਨੀਵਾਂ, ਮੈਂ ਕਿਹਾ ਖਾਲ ਜਾ ਬਾਲਾ ਭਰਿਆ, ਐਵੇਂ ਜਾਊਗਾ ਪਾਣੀ ਭਰੇ। ਇੱਕ ਉਹ ਫੜਨੇ ਆ ਬੂਝੇ ਜੀ ਸਵੇਰੇ ਗੱਟਾ ਲੈ ਕੇ ਨਾ ਖਾਲੀ ਗੱਟੇ ਜੇ ਕਰ ਲਿਆ ਕਰਨਾ ਬੀਜ ਆ ਉਹਦਾ, ਤੇ ਦਾਤੀ ਨਾਲ ਵੱਢ ਲਿਆ ਕਰਨਾ ਥੱਲੇ ਕਿਰਾਂ। ਇਹਨੂੰ ਵੀ ਲੋੜ ਹੈ ਕਿ ਨਹੀਂ ਰੇਹ ਦੀ ਯਾਰ?
ਐ ਦੀ ਲੋੜ ਆ
ਹੈਂ, ਤੇ ਫਿਰ ਇਹਨੂੰ
ਇਹਦਾ ਜੁਬਾ ਸਪਰੇਅ ਦੀ ਲੋੜ।
ਹੂੰ
ਇਹ ਬਾਰਾਂ ਨੇ ਉਹ ਜਿਹੀ ਕਿਹੜਾ ਆਪਾਂ ਨੂੰ ਕਿੰਨਾ ਕੁ ਔਖਾ ਕੀਤਾ ਇਹਨੇ।
ਕਿਹਦੀ ਨਹੀਂ ਨਹੀਂ ਕਿਹਦੀ ਚੀਕੜਾ ਤੇ ਬਾਰਾਂ ਨੇ?
ਕੱਲ ਸਿੱਧੂ ਵਰਗੇ ਕਰੀ ਜਾਂਦੇ ਬਾਰਾਂ ਬਹੁਤ ਔਖਾ ਹੁੰਦਾ।
ਆਓ ਆਖ ਵਿਖਾਈਏ ਤੁਹਾਨੂੰ। ਨਾਲੇ ਤਿੰਨ ਗੱਟੇ ਤਿੰਨ ਗੱਟੇ ਪਏ ਨਹੀਂ ਹੋਣੇ, ਤਿੰਨਾਂ ਤੋਂ ਕੋਈ ਘੱਟ ਹੀ ਪਈ ਹੋਊ, ਪੰਜ ਚਾਰ ਕਿਲੋ।
ਮੈਂ ਕਿਹਾ ਉਹਦਾ ਭੈਣ ਬੁੜੀਆਂ ਹੂੰ
ਇੰਨੀ ਤਾਂ ਨਹੀਂ ਯਾਰ ਐ। ਨਾਲੇ ਆਪਣੇ ਪਾਣੀ ਵੀ ਵੱਡੇ ਬੋਰਾਂ ਦੇ ਆ, ਉਹ ਜੇ ਵੀ ਨਹੀਂ ਉਧਰ ਜਿਵੇਂ ਉਹਨਾਂ ਦੇ ਤਾਂ ਪਾਣੀ ਬਹੁਤ ਚੰਗੇ ਆ। ਮੀਂਹ ਤਾਂ ਉਹਨਾਂ ਦੇ ਪਿਆ ਤੇ ਆਪਣੇ ਪਿਆ ਕਿ ਨਹੀਂ? ਮੀਂਹ ਤਾਂ ਸਾਰੇ ਪਿਆ ਕਿਤੇ, ਐਂ ਤਾਂ ਹੈ ਨਹੀਂ ਵੀ ਮੀਂਹ ਆਪਣੇ ਕੱਲਿਆਂ ਦੇ ਪਿਆ ਜਾਂ ਹੋਰ ਕਿਸੇ ਦੇ ਨਹੀਂ ਪਿਆ। ਉਹ ਆਉਂਦਾ ਜਿਹੜਾ ਆਪਣੇ ਕਰਕੇ ਗਿਆ ਇੱਕ ਦੂ ਟਰੈਕਟਰ ਜਿਹਾ
ਮੈਂ ਤੁਹਾਨੂੰ
ਹੈਂ ਪਾਲਾ ਚੱਪਲਾ ਮੈਂ ਵੀ ਵੇਹਣਾ ਜਦੋਂ ਪਾਣੀ ਕੱਢ ਗਿਆ ਤਾਂ। ਆਹ ਗਿੱਲੀ ਜੀ ਕਿੱਥੋਂ ਹੋਈ ਯਾਰ ਇਹ ਇੱਕ ਪਾਸਿਓਂ
ਤੇ ਊਂ ਸੈੱਲ ਜੀ ਫੜੀ ਖੜੀ ਆ ਯਾਰ ਉੱਥੇ।
ਘਰੇ ਸਾਰੀ ਰੇ
ਹੂੰ ਉਰਲੇ ਪਾਸੇ
ਟਕੀ ਵੀ ਨਹੀਂ।
ਠੀਕ ਹੈ ਆ ਤਾਂ
ਕਿੰਨੇ ਗੱਟੇ ਰਹਿ ਗਏ ਨੇ ਤੇਰੇ ਹਿਸਾਬ ਨਾਲ ਇੱਥੇ ਤਾਂ ਇੱਕ ਹੈ?
ਆਇਆ ਇਹਦਾ ਪੰਜ ਆਏ ਆ, ਪੰਦਰਾਂ ਆਏ ਨੇ।
ਹਾਂ, ਦਸ ਪਏ ਐ।
ਦਸ ਆਏ ਹੋਣਗੇ।
ਇੱਕ ਅੱਧਾ ਗੱਟਾ ਹੋਰ ਆਊਗਾ, ਛੱਬੀ ਚ ਪਊ ਹੁਣ ਤਾਂ।
ਹੂੰ ਉਹ ਜੀ ਹੋਊਗਾ ਕੱਲਾ
ਹੂੰ ਇਹ ਫਿਰ ਅੰਦਰ ਰੱਖ ਕੇ ਆਵਾਂ।
ਪਿਆ ਰਹਿਣ ਦੇ ਤੇ ਸਵੇਰੇ ਪਾਸੋਂ ਫੇਰ ਦੇ ਦਾਂਗੇ ਛਿੱਟਾ।
ਇਹ ਆਪਾਂ ਐ ਕਰਨਾ ਹੈ ਝੋਨੇ 'ਚ ਨਾ ਬਾਸਮਤੀ ਚੋਂ ਆਪਾਂ ਬਈ ਜਿਹੜਾ ਕੋਈ ਉਹਦਾ ਬੂਝਾ ਹੈ ਨਾ, ਓਪਰਾ ਬੂਝਾ ਹੈ ਕੋਈ, ਉਹ ਹੀ ਵੱਢ ਦੇਣਾ ਐ ਐਸ ਕਿਆਰੇ ਚੋਂ ਜਿੱਦਣ ਪਾਣੀ ਸੁੱਕ ਗਿਆ। ਚੰਗਾ ਨਾਲ ਤਾਂ ਬੀਜ ਬੂ ਰੱਖਣਾ ਸੌਖਾ ਮੁੜ ਕੇ ਇਹਦੇ ਚੋਂ ਕਿ ਨਹੀਂ? ਨਿੱਕੀਆਂ ਨਿੱਕੀਆਂ ਪਾਂਤਾਂ ਲੈ ਕੇ ਘਾਹ ਦਾ ਤਾਂ ਹਾਈ ਬੂਝਾ ਵਾ ਜਿਹੜੇ ਹੈਗੇ ਇੱਕ ਦੋ ਇੱਥੇ ਹੀ। ਤੇ ਘਾਹ ਵੱਢ ਦਾਂਗੇ ਵਿੱਚੋਂ ਆਪਾਂ ਜਿਹੜੇ ਉੱਪਰੇ ਬੂਝੇ ਘਾਹ ਦੇ ਆਹ ਦੇ ਝੋਨੇ ਦੇ, ਜਿਵੇਂ ਆਹ ਵੇ ਖੜੇ ਦੋ ਖੜੇ ਇਕੱਠੇ ਹੀ। ਇਹ ਮੁੜ ਕੇ ਖਰਾਬ ਕਰਦੇ ਆ। ਚਾ ਬੰਨਾ ਮੂੰਹ ਫਿਰ ਆਹ ਕਿ ਪਹਿਲਾਂ ਉਹ ਵੇਖਾਂ। ਹਾਂ, ਇਹਨੂੰ ਹੁਣੇ ਤਾਂ ਜਾਣ ਲੱਗਿਆ ਬੰਨਾਂਗੇ ਕਿ ਉੱਥੇ ਪਾਣੀ ਪੈਣੋਂ ਹਟ ਗਿਆ ਨਾ ਇਹ ਬੰਨਾ।